ਅਕਾਲ ਜੀ, ਅੱਜ ਅਸੀਂ ਆਏ ਹਾਂ ਗੁਰਦੁਆਰਾ ਗੁਰਬਾਣਾ ਸਾਹਿਬ। ਹੁਣ ਅਸੀਂ ਚੱਲੇ ਹਾਂ ਹੁਣ ਅਸੀਂ ਚੱਲੇ ਹਾਂ ਅੰਦਰ ਮੱਥਾ ਟੇਕਣ। ਚਲੋ ਆਜੋ, ਤੁਹਾਨੂੰ ਵੀ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ, ਨਾਲੇ ਦਰਸ਼ਨ ਕਰਵਾਉਂਦੇ ਹਾਂ ਬਾਬਾ ਜੀ ਦੇ। ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਓ।
ਜਪ ਜਪ ਜੀਵਾ ਤੇਰਾ ਨਾਮ, ਬਿਨ ਹੁਕਮ ਤਾਹੂ। ਰੋਗ ਹਨੇਰਾ ਮਤਿ ਜਾਏ, ਹੁਕਮ ਬਿਨ ਰਾਖਿਆ ਸੁਣਾਏ। ਚੱਲ ਪਦ ਵਾਲੀ ਤੇਰੀ ਗਏ ਬੈਠੇ ਨੂੰ ਦੇਵ ਭਾਉ ਪਾਪ ਪਾਪ ਭਉ ਮਤ ਨਾਮ ਕੋਲ ਪਾਰ ਬ੍ਰਹਮ ਬੇਅੰਤ ਜਪ ਜਪ ਜਾਣੇ।
ਮੱਥਾ ਟੇਕ ਕੇ ਫਿਰ ਅਸੀਂ ਆ ਗਏ ਬਾਹਰ।
ਇਹ ਗੁਰਦੁਆਰੇ 'ਚ ਜੀ ਜਿਨ੍ਹਾਂ ਦੇ ਮੌਕੇ ਕੁਛ ਵੀ ਫੋੜੇ ਫਿੰਸੀਆਂ ਹੋਏ ਹੁੰਦੇ ਆ, ਉਹ ਦੇਖ ਲਓ ਇੱਥੇ ਲੂਣ ਤੇ ਝਾੜੂ ਚੜਾ ਕੇ ਜਾਂਦੇ ਆ ਤੇ ਉਹਨਾਂ ਦੇ ਇਹ ਰੋਗ ਦੂਰ ਹੋ ਜਾਂਦੇ ਆ। ਜੋ ਵੀ ਸ਼ਰਧਾ ਭਾਵਨਾ ਨਾਲ ਇੱਥੇ ਆਪਣਾ ਨਮਕ ਤੇ ਝਾੜੂ ਚੜਾ ਕੇ ਜਾਂਦਾ, ਉਹਨਾਂ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਵੇਖ ਲਓ, ਜੇ ਕਿਸੇ ਨੂੰ ਇਹੋ ਜਿਹੀ ਕੋਈ ਪ੍ਰੋਬਲਮ ਹੋਵੇ ਤੇ ਗੁਰਦੁਆਰੇ ਸਾਹਿਬ ਗੁਰੂਵਾੜਾ ਸਾਹਿਬ ਵੈਰੋ ਨੰਗਲ ਆ ਸਕਦਾ ਆ। ਫਿਰ ਗੁਰਨਾਜ ਤੇ ਗੁਰਨਾਜ ਦੇ ਪਾਪਾ ਡੈ ਪਏ ਇਸ਼ਨਾਨ ਕਰਨ, ਪੰਜ ਇਸ਼ਨਾਨਾ। ਮੱਛੀਆਂ, ਫਿਸ਼। ਦੇਖ ਲਓ ਸੰਗਤ ਜੀ। ਗਰਮ ਆ ਹੈਂ?
ਠੰਡਾ।
ਵਾਹਿਗੁਰੂ।
ਹਾਂ।
ਚਲੋ।
ਓਏ ਦਾਣੇ ਪਾ ਦਾਣੇ। ਆਓ ਤੇ ਅਜਾ ਫੜ ਲਾ ਮਗਰ।